ਜਾਂਦਾ ਹੈ ਕਿ ਜਦੋਂ ਇੰਦਰ ਵ੍ਰਿਤਾਸੁਰ ਨਾਲ ਯੁੱਧ ਕਰਨ ਜਾ ਰਿਹਾ ਸੀ, ਤਾਂ ਉਸ ਸਮੇਂ ਇੰਦਰਾਣੀ ਸ਼ਚੀ ਨੇ ਇੰਦਰ ਦੀ ਸੱਜੇ ਹੱਥ ਦੀ ਕਲਾਈ ਉੱਤੇ ਰਕਸ਼ਾ ਸੂਤਰ ਦੇ ਰੂਪ ਵਿੱਚ ਕਲਾਵਾ ਬੰਨ੍ਹ ਦਿੱਤਾ ਸੀ। ਉਸ ਤੋਂ ਬਾਅਦ ਇੰਦਰ ਇਸ ਯੁੱਧ ਵਿੱਚ ਜਿੱਤ ਗਿਆ ਅਤੇ ਉਸ ਦੇ ਜਿੱਤਣ ਤੋਂ ਬਾਅਦ ਹੀ ਇਸ ਰਕਸ਼ਾ ਸੂਤਰ ਨੂੰ ਬੰਨ੍ਹਿਆ ਜਾਣ ਲੱਗਿਆ। ਮਾਨਤਾ ਹੈ ਕਿ ਇਸ ਮੌਲੀ ਨੂੰ ਬੰਨ੍ਹਣ ਨਾਲ ਤ੍ਰਿਵੇਦ ਅਤੇ ਤ੍ਰਿਵੇਦੀਆਂ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਕਈ ਲੋਕ ਸੋਚਦੇ ਹਨ ਕਿ ਇਸ ਮੌਲੀ ਨੂੰ ਸਿਰਫ ਗੁੱਟ ਉੱਤੇ ਹੀ ਬੰਨ੍ਹਿਆ ਜਾਂਦਾ ਹੈ, ਪਰ ਇਸ ਨੂੰ ਗਲੇ ਅਤੇ ਕਮਰ ਉੱਤੇ ਵੀ ਬੰਨ੍ਹਿਆ ਜਾਂਦਾ ਹੈ। ਧਾਰਮਿਕ ਮਾਨਤਾ ਹੈ ਕਿ ਇਸ ਮੌਲੀ ਨੂੰ ਬੰਨ੍ਹ ਕੇ ਕੀਤੀ ਗਈ ਪੂਜਾ ਜਲਦੀ ਸਫਲ ਹੁੰਦੀ ਹੈ ਅਤੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਚੱਲ ਰਹੀਆਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਹਨ। ਇਹ ਮੌਲੀ ਕੱਚੇ ਧਾਗੇ ਦੀ ਬਣਾਈ ਜਾਂਦੀ ਹੈ, ਜਿਸ ਵਿੱਚ ਲਾਲ, ਪੀਲਾ, ਹਰਾ ਤਿੰਨ ਰੰਗ ਮੌਜੂਦ ਹੁੰਦੇ ਹਨ। ਸ਼ਾਸਤਰਾਂ ਦੇ ਅਨੁਸਾਰ ਪੁਰਸ਼ਾਂ ਅਤੇ ਕੁਆਰੀ ਕੰਨਿਆਂ ਦੇ ਸੱਜੇ ਹੱਥ ਅਤੇ ਵਿਆਹੀਆਂ ਹੋਈਆਂ ਮਹਿਲਾਵਾਂ ਦੇ ਖੱਬੇ ਹੱਥ ਉੱਤੇ ਮੌਲੀ ਬੰਨ੍ਹੀ ਜਾਂਦੀ ਹੈ। ਗੁੱਟ ਉੱਤੇ ਮੌਲੀ ਬੰਨ੍ਹਣ ਦੇ ਧਾਰਮਿਕ ਲਾਭਾਂ ਦੇ ਨਾਲ-ਨਾਲ ਇਸ ਦੇ ਸਰੀਰਕ ਲਾਭ ਵੀ ਮਿਲਦੇ ਹਨ। ਗੁੱਟ ਉੱਤੇ ਮੌਲੀ ਬੰਨ੍ਹਣ ਨਾਲ ਕਲਾਈ ਦੀਆਂ ਸਾਰੀਆਂ ਨਸਾਂ ਤੇ ਦਬਾਅ ਬਣਿਆ ਰਹਿੰਦਾ ਹੈ, ਜਿਸ ਨਾਲ ਵਾਤ, ਪਿੱਤ ਅਤੇ ਕਫ ਤਿੰਨਾਂ ਦਾ ਸੰਤੁਲਨ ਬਣਿਆ ਰਹਿੰਦਾ ਹੈ, ਕਿਉਂਕਿ ਵਾਤ, ਪਿੱਤ ਅਤੇ ਕਫ ਇਹੀ ਮੂਲ ਬਿਮਾਰੀਆਂ ਦੀ ਜੜ੍ਹ ਹੁੰਦੇ ਹਨ ਅਤੇ ਮੌਲੀ ਧਾਗਾ ਇੱਕ ਐਕਿਊਪ੍ਰੈਸ਼ਰ ਦੀ ਤਰ੍ਹਾਂ ਕੰਮ ਕਰਦਾ ਹੈ, ਜਿਸ ਨਾਲ ਦਿਲ ਦੀਆਂ ਬਿਮਾਰੀਆਂ, ਮਧੂਮੇਹ ਅਤੇ ਲਕਵੇ ਵਰਗੇ ਗੰਭੀਰ ਰੋਗਾਂ ਤੋਂ ਬਚਾਅ ਹੁੰਦਾ ਹੈ।